ATM ਦੇ ਵਿੱਚੋਂ ਇੱਕ ਔਰਤ ਦੇ ਜਾਲੀ ਤਰੀਕੇ ਦੇ ਨਾਲ ਠੱਗਬਾਜ਼ ਲੋਕਾਂ ਨੇ ਪੰਤਾਲੀ ਹਜ਼ਾਰ ਰੁਪਏ ਦੀ ਰਾਸ਼ੀ ਕਢਵਾ ਲਈ ਹੈ, ਜਿਸ ਤੋਂ ਬਾਅਦ ਇਹ ਮਾਮਲਾ ਦੱਸਿਆ ਜਾ ਰਿਹਾ ਕਿ ਪੁਲਿਸ ਕੋਲ ਪਹੁੰਚ ਗਿਆ ਹੈ। ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀਰਕਪੁਰ ਦੇ ਡੇਰਾਬੱਸੀ ਦੀ, ਜਿੱਥੇ ਕਿ ਇੱਕ ਔਰਤ ਜਦੋਂ ATM ਦੇ ਵਿੱਚ ਪਹੁੰਚਦੀ ਹੈ ਤਾਂ ਉਸ ਔਰਤ ਦੇ ਨਾਲ ਨਾਲ ਕੁਝ ਠੱਗਬਾਜ਼ ਲੋਕ ATM ਦੇ ਅੰਦਰ ਦਾਖਲ ਹੋ ਜਾਂਦੇ ਨੇ। ਤਾਂ ਔਰਤ ਜਦੋਂ ATM ਦੇ ਵਿੱਚੋਂ ਪੈਸੇ ਕਢਵਾਉਂਦੀ ਹੁੰਦੀ ਹੈ ਤਾਂ ਉਸ ਦੇ ਨਾਲ ਤੁਸੀਂ ਦੇਖੋ ਇਹ ਠੱਗਬਾਜ਼ ਬੰਦਾ ਜੋ CCTV ਕੈਮਰੇ ਦੇ ਵਿੱਚ ਪੂਰੀ ਘਟਨਾ ਕੈਦ ਹੋ ਗਈ ਹੈ। ਠੱਗਬਾਜ਼ ਬੰਦਾ ਉਸ ATM ਦੇ ਵਿੱਚ ਪੈਸੇ ਕਢਵਾਉਂਦੇ ਹੋਈ ਔਰਤ ਦੇ ਨਾਲ ਉਸ ATM machine ਦੇ ਬਟਨ ਨੂੰ ਦੱਬ ਦਿੰਦਾ ਹੈ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਪੈਸੇ ਦੀ ਕਢਵਾਉਣ ਦੇ ਨਾਲ ਨਾਲ ਬੈਲੈਂਸ ਦੀ ਸਲਿੱਪ ਬਾਹਰ ਆ ਜਾਂਦੀ ਹੈ, ਬੈਲੈਂਸ ਸ਼ੋ ਹੋ ਜਾਂਦਾ ਹੈ ਕਿੰਨਾ ਬੈਲੈਂਸ ਹੈ। ਤਾਂ ਉਸ ਔਰਤ ਵੱਲੋਂ ਕਿਹਾ ਗਿਆ ਕਿ ਮੈਂ ਬੈਲੈਂਸ ਲੈ ਦੇਖਣ ਵਾਸਤੇ ਨਹੀਂ ਆਈ, ਮੈਂ ਪੈਸੇ ਕਢਵਾਉਣੇ ਨੇ। ਤੇ ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਉਸ ਠੱਗਬਾਜ਼ ਲੋਕਾਂ ਨੇ ਉਸ ਔਰਤ ਨੂੰ ਕਿਹਾ ਕਿ ਇਹ ਪੈਸੇ ਇਸ ਤਰੀਕੇ ਨਾਲ ਨਹੀਂ ਨਿਕਲਣੇ, ਅਸੀਂ ਤੇਰੇ ਪੈਸੇ ਕਢਵਾ ਕੇ ਦਿੰਨੇ ਆ। ਤਾਂ ਦੱਸਿਆ ਜਾ ਰਿਹਾ ਕਿ ਔਰਤ ਨੂੰ ਜਦੋਂ ਝਾਂਸੇ ਦੇ ਵਿੱਚ ਉਹਨਾਂ ਠੱਗਬਾਜ਼ ਲੋਕਾਂ ਨੇ ਲਿਆ ਤਾਂ ਉਸ ਦਾ ATM ਉਹਨਾਂ ਠੱਗਬਾਜ਼ ਲੋਕਾਂ ਨੇ ਬਦਲ ਦਿੱਤਾ, ਜਿਸ ਤੋਂ ਬਾਅਦ ਪੂਰੀ ਰਾਸ਼ੀ ਪੰਤਾਲੀ ਹਜ਼ਾਰ ਰੁਪਏ ਦਾ ਮੈਸੇਜ ਦੱਸਿਆ ਜਾ ਰਿਹਾ ਕਿ ਘਰ ਪਹੁੰਚਦੇ ਸਾਰ ਉਸ ਔਰਤ ਨੂੰ ਆ ਜਾਂਦਾ ਹੈ। ਜਾਲੀ ਤਰੀਕੇ ਦੇ ਨਾਲ ਠੱਗਾਂ ਨੇ ਬੜੀ ਠੱਗੀ ਮਾਰੀ ਹੈ। ਪਹਿਲਾਂ ਤੁਸੀਂ ਔਰਤ ਦੇ ਨਾਲ ਹੋਈ ਠੱਗੀ ਕਿਵੇਂ ਹੋਈ ਹੈ, ਇਹ ਪੂਰੀ ਵੀਡੀਓ ਉਸ ਔਰਤ ਦੀ ਸੁਣੋ।
एक आपके साथ जो फ्रॉड हुआ, आप कंप्लेंट लिखाएंगे।
सर, एक्चुअली क्या है, आज साढ़े दस के आसपास मैं P N B, sorry, Axis bank में गई और वहाँ से ATM से मैं पैसे निकलवाने गई तो दो बंदे पीछे से और एंटर हो गए। उन्होंने अचानक से ना, जैसे मेरा प्रोसीजर चल रहा था पैसे निकलवाने का, तो उन्होंने बटन प्रेस कर दिया आते ही और प्रेस करते ही मेरा ऊपर बैलेंस शो हो गया जस्ट। तो मैंने उनको बोला, मैंने कहा मुझे बैलेंस नहीं चेक करना, मुझे विड्रॉ करवानी है। तो उन्होंने बटन प्रेस कर दिया दोबारा और अ, मतलब मेन स्क्रीन आ गई जहाँ से स्टार्ट होता है प्रोसीजर। तो मैंने अपने पाँच हज़ार निकलवाए और अ, मैं आ गई, वहाँ बाहर आ गई। और अ, अचानक से ना जाते जाते उन्होंने मुझे बोला, कहते मैडम आपकी स्लिप रह गया जो लास्ट में बैलेंस होता है ना।
जी।
मैंने कहा मैंने मुझे वो नहीं चाहिए, मेरे पास ऑलरेडी मतलब मैसेज आ गया है डेबिट होने का। और अ, तो इस चक्कर में पता नहीं मुझे उन्होंने कैसे मेरे साथ ना मेरा डेबिट कार्ड एक्सचेंज कर दिया, वो मुझे बिल्कुल भी पता ही नहीं चला। और घर जाते मुझे, जैसे ही मैं घर पहुंची, हार्डली दस मिनट लगते हैं, एस में रहती हूँ मैं, तो घर जाते ही मुझे डाउट हुआ था उस पर्सन के ऊपर। तो मैंने घर जाते ही ना मैसेज बैलेंस चेक किया तो बैलेंस में से विद इन दस मिनट के अंदर अंदर मेरे पास मेरे पैंतालीस हज़ार मेरे अकाउंट्स में से डिडक्ट हो चुके थे।
तो इस बारे में आपने बैंक में शिकायत की?
मैं साथ ही साथ निकली, मतलब दस मिनट के अंदर ही मैं फिर बैंक में ही चली गई और वहाँ पे मैंने कंप्लेन रेज़ की अपनी और डेबिट कार्ड वगैरह ब्लॉक करवाया और वीडियो फुटेज ली और उसके बाद कंप्लेन किया, देखते हैं क्या बनता है। अभी सर ये भी बोल रहे हैं कि एक्शन लेंगे, बैंक में जा रहे हैं ये, let's see क्या होता है आगे।
ਤੁਸੀਂ ਦੇਖ ਸਕਦੇ ਹੋ ਕਿਵੇਂ ਅੱਜ ਕੱਲ੍ਹ ਠੱਗਬਾਜ਼ ਕਿਵੇਂ ਲੋਕਾਂ ਨੂੰ ਮੂਰਖ ਬਣਾਉਂਦੇ ਨੇ, ਕਿਵੇਂ ਝਾਂਸੇ ਦੇ ਵਿੱਚ ਲੈ ਕੇ A T M ਬਦਲ ਦਿੰਦੇ ਨੇ। ਭਾਵੇਂ ਕਿ A T M ਵੱਲੋਂ, ਬੈਂਕ ਵੱਲੋਂ ਕਾਨੂੰਨ ਬਣਿਆ ਹੋਇਆ ਕਿ ਜਦੋਂ ਇੱਕ ਵਿਅਕਤੀ A T M ਦੇ ਅੰਦਰ ਪੈਸੇ ਕਢਵਾ ਰਿਹਾ ਹੈ ਤਾਂ ਬਾਕੀ ਕੋਈ ਵੀ ਬੰਦਾ ਅੰਦਰ ਨਹੀਂ ਆ ਸਕਦਾ। ਤਾਂ ਇਸ ਦੇ ਨਾਲ ਇਹ ਜ਼ਰੂਰ ਅ, ਅੱਗੇ ਸ਼ੇਅਰ ਕਰ ਦਿਓ ਵੀਡੀਓ, ਜਿਹਦੇ ਨਾਲ ਕਿ ਹੋਰ ਬੰਦੇ ਨੂੰ ਵੀ ਪਤਾ ਲੱਗ ਸਕੇ ਕਿ ਜਦੋਂ A T M ਦੇ ਵਿੱਚ ਪੈਸੇ ਕਢਵਾਉਣ ਤੁਸੀਂ ਜਾਓ ਤਾਂ ਕਿਸੇ ਬੰਦੇ ਨੂੰ ਅੰਦਰ ਐਂਟਰ ਹੋਣ ਨਾ ਦਿਓ। ਇਹ ਕਾਨੂੰਨ ਹੈ ਬੈਂਕ ਦਾ ਵੀ ਤੇ ਨਾਲ ਦੀ ਨਾਲ ਇੱਕ ਕਾਨੂੰਨ ਕਾਨੂੰਨੀ ਤਰੀਕੇ ਦੇ ਨਾਲ ਵੀ ਹੈ ਕਿ ਕੋਈ ਬੰਦਾ ਬੈਂਕ ਦੇ ਵਿੱਚ ਜਦੋਂ ਪੈਸੇ ਕਢਵਾਉਂਦਾ ਹੋਵੇ ਤਾਂ ਉਸਦੇ ਨਾਲ ਕੋਈ ਬੰਦੇ ਹੋਰ ਲਾਈਨ ਦੇ ਵਿੱਚ ਲੱਗ ਕੇ ਪਿੱਛੇ ਨਹੀਂ ਖੜ ਸਕਦੇ। ਜਦੋਂ ਰੂਮ ਜਿਹੜਾ ਬੈਂਕ A T M room ਬਣਿਆ ਹੁੰਦਾ ਹੈ, ਉਸ ਦੇ ਨਾਲ ਅ, ਬਾਹਰ ਖੜਨਗੇ, ਉਸ ਗੇਟ ਤੋਂ ਬਾਹਰ ਖੜਨਗੇ। ਪਰ ਇਹ ਤੁਸੀਂ ਦੇਖੋ ਕਿਵੇਂ ਠੱਗਬਾਜ਼ ਬੰਦੇ ਉਸ ਔਰਤ ਦੇ ਨਾਲ ਅੰਦਰ ਆ ਕੇ ਕਿਵੇਂ ਪੂਰੀ ਤੋਂ ਚਾਲਬਾਜ਼ੀ ਦੇ ਨਾਲ ਉਸ ਔਰਤ ਨੂੰ ਮੂਰਖ ਬਣਾਇਆ, ਕਿਵੇਂ ਆਪਣੇ ਝਾਂਸੇ ਦੇ ਵਿੱਚ ਲਿਆ, ਕਿਵੇਂ ਉਸ ਦਾ ਬੈਲੈਂਸ ਸ਼ੋਅ ਕਰਵਾਇਆ ਗਿਆ, ਕਿਵੇਂ ਉਸ ਔਰਤ ਨੂੰ ਕਿਹਾ ਗਿਆ ਕਿ A T M machine ਇਸ ਤਰੀਕੇ ਨਾਲ ਨਹੀਂ, ਇਸ ਤਰੀਕੇ ਨਾਲ ਚੱਲਦੀ ਹੈ। ਤਾਂ ਇਦਾਂ ਦੇ ਚਾਲਬਾਜ਼ਾਂ ਤੋਂ, ਠੱਗਾਂ ਤੋਂ ਬਚਣਾ ਚਾਹੀਦਾ ਹੈ। ਇਸ ਖਬਰ ਨੂੰ ਆਪਣੇ ਦੋਸਤ ਮਿੱਤਰਾਂ ਤੱਕ ਸ਼ੇਅਰ ਕਰ ਦੇ ਨਾਲ ਕਿ ਹੋਰ ਕਿਸੇ ਦਾ ਵੀ ਫਰਾਡ ਨਾ ਹੋਵੇ, ਕਿਸੇ ਨਾਲ ਹੋਰ ਠੱਗੀ ਨਾ ਹੋਵੇ। ਪੰਤਾਲੀ ਹਜ਼ਾਰ ਰੁਪਇਆ ਇਸ ਔਰਤ ਦੇ ਖਾਤੇ ਵਿੱਚ ਕਢਵਾ ਲਿਆ ਗਿਆ, ਜਿਸ ਤੋਂ ਬਾਅਦ ਇਸ ਔਰਤ ਨੇ ਖਾਤੇ ਨੂੰ ਸੀਲ ਭਾਵੇਂ ਕਰਵਾ ਦਿੱਤਾ ਹੈ, ਪਰ ਕਿਤਨੇ ਤੇ ਰਾਸ਼ੀ ਹੁਣ ਦੇਖਦੇ ਹਾਂ ਜਦੋਂ ਬੰਦੇ ਫੜੇ ਜਾਣਗੇ ਉਸ ਤੋਂ ਬਾਅਦ ਹੀ ਪੈਸੇ ਵਾਪਸ ਆਉਣਗੇ। ਪਰ ਜਦੋਂ ਵੀ ਇਦਾਂ ਦੀ A T M ਦੀ ਘਟਨਾ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਜ਼ਰੂਰ ਬਣ ਜਾਂਦਾ ਹੈ। ਇਸ ਖਬਰ ਨੂੰ ਵੱਧ ਤੋਂ ਸ਼ੇਅਰ ਕਰਕੇ ਆਪਣੇ ਕਮੈਂਟ ਜ਼ਰੂਰ ਕਰ ਦੇ ਨਾਲ ਕਿ ਹੋਰ ਲੋਕਾਂ ਤੱਕ ਵੀ ਖਬਰ ਪਹੁੰਚ ਸਕੇ।